ਮੇਰਾ ਨਾਮ ਬਲਜਿੰਦਰ ਸਿੰਘ ਮੈਂ ਸ਼ਹਿਰ ਕੋਟਕਪੂਰਾ ਜ਼ਿਲ੍ਹਾ ਫਰੀਕੋਟ ਤੋਂ ਗੱਲ ਕਰ ਰਿਹਾ ਹਾਂ ਹਾਂਜੀ ਜੀ ਇੱਕ ਤੁਸੀਂ ਆਪਣੇ 5 ਜੂ ਸਵਰਤੇ ਬੋਡੀ ਸਰਵਿਸ ਵਰਤਿਆ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਇੱਕ ਮੈਨੂੰ ਇੰਤਜ਼ਾਬ ਦੀ ਬਹੁਤ ਵੱਡੀ ਪ੍ਰੋਬਲਮ ਸੀ ਜੀ ਠੀਕ ਹੈ ਜੀ ਇੱਕ ਸਾਹ ਚੜਨ ਦੀ ਹੋ ਗਈ ਠੀਕ ਹੈ ਜੀ ਤੇ ਦੂਸਰਾ ਕਬਜ ਕੌਨਸੀ ਸਪੈਸ਼ਲ ਬਹੁਤ ਪ੍ਰੋਬਲਮ ਸੀਗੀ ਠੀਕ ਹੈ ਜੀ ਇੱਕ ਜਿਵੇਂ ਕਮਜ਼ੋਰੀ ਮੂਸੇਬਸ ਹੁੰਦੀ ਆ ਕੰਮ ਕਰਨ ਜੀਨ ਕਰਨਾ ਤਿਆਰ ਰਹਿਣਾ ਜਿਵੇਂ ਪੈ ਗਏ ਤਾਂ ਉੱਠਣ ਜੀ ਨਹੀਂ ਕਰਦਾ ਠੀਕ ਹੈ ਜੀ ਇਹ ਕੰਮ ਕਰਨ ਆਪੇ ਕੰਮ 'ਚ ਦਿਲ ਨਾ ਲੱਗਣਾ ਇਹ ਇਹ ਪ੍ਰੈਕਟਿਨ ਤੋਂ ਬਾਅਦ ਮੈਨੂੰ ਕਾਫੀ ਇਹ ਕਿੰਨੇ ਕ ਟਾਈਮ ਤੋਂ ਤੁਸੀਂ ਵੀਰ ਜੀ ਇਹ ਪ੍ਰੋਬਲਮ ਆ ਇਸੀ ਮੈਨੂੰ ਕਾਫੀ 1.5 ਸਾਲ ਲਗਾਤਾਰ ਤੋਂ ਮੈਫੀਸ ਕਰ ਰਿਹਾ ਸੀ ਜਿਆਦਾ ਟਾਈਮ ਹੋ ਗਿਆ ਹੋਣਾ ਠੀਕ ਹੈ ਇਹ ਕੋਈ ਤੁਸੀਂ ਮੈਡੀਸਿਨ ਵਗੈਰਾ ਖਾਦੀ ਪਹਿਲਾਂ ਨਹੀਂ ਮੈਡੀਸਿਨ ਵਗੈਰਾ ਨਹੀਂ ਖਾਦੀ ਕੋਈ ਪ੍ਰੋਪਰ ਕੋਈ ਤਜਾਬ ਵਗੈਰਾ ਦੀਆਂ ਤੇ ਆਹ ਜਿਵੇਂ ਨਾਰਮਲ ਆਪਾਂ ਲੈ ਲੈਂਦੇ ਆਗੇ ਕਦੇ ਡੀਐਸਆਰ ਵਗੈਰਾ ਅਸਾ ਉਹ ਖਾਂਦੇ ਰਹੇ ਹੋ ਤੁਸੀਂ ਹਾਂਜੀ ਉਹ ਪਰ ਇਹ ਸੀਗਾ ਵੀ ਉਹਦਾ ਕੋਈ ਪੱਕਾ ਇਲਾਜ ਨਹੀਂ ਸੀਗਾ ਠੀਕ ਹੈ ਜਿਵੇਂ ਤੁਸੀਂ ਆਪਣਾ ਇਹ ਪੰਜ ਜੂਸ ਵਰਤਿ ਬੋਡੀ ਸਰਵ ਵਰਤਿਆ ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ ਇਹਨਾਂ ਇੱਕ ਤਾਂ ਮੇਰੀ ਤਜਾਬ ਦੀ ਪ੍ਰੋਬਲਮ ਆ ਤਾਂ ਨਾ 99% ਮੇਰੀ ਹਾਲ ਹੋ ਗਈ। ਅੱਛਾ ਤੇ ਆਪਦੀ ਪ੍ਰੋਬਲਮ ਬਾਹਰ ਖਾਣਾ ਖਾਣਾ ਪਹਿਲਾਂ ਮੈਂ ਬਾਹਰ ਖਾਣਾ ਕਰਦਾ ਸੀਗਾ ਜਾਂ ਕੁਝ ਬਾਹਰੋਂ ਖਾ ਲੈਣਾ ਪੀਜ਼ਾ ਵਗੈਰਾ ਜਾਂ ਕੁਝ ਵੀ ਉਹ ਨਾਲ ਦੀਆਂ ਤਿਦਾਬ ਬਾਰ ਨਹੀਂ ਬੰਨ ਹੁੰਦਾ ਸੀਗਾ। ਠੀਕ ਹੈ ਠੀਕ ਹੈ ਜੀ। ਤੇ ਰਾਤ ਨੂੰ ਮੈਨੂੰ ਬਹੁਤ ਔਖਾ ਕਰਦਾ ਸੀਗਾ ਤੇ ਆਪ ਜਿਵੇਂ ਪੇਟ ਦੀ ਪ੍ਰੋਬਲਮ ਕਬਜ ਵਗੈਰਾ ਸੀ ਤੁਹਾਡੀ ਉਹ ਪ੍ਰੋਬਲਮ ਕਬਜ ਕਰ ਉਹ ਠੀਕ ਹੈ ਜੀ ਉਹ ਵੀ ਠੀਕ ਹੈ ਤੁਹਾਡੀ ਜਮਾ ਹਾਂ ਜੀ ਪੇਟ ਵਧੀਆ ਸਵੇਰ ਨੂੰ ਫਰੈਸ਼ ਸ਼ਿੱਟੀ ਦਾਗਾ ਫਰੈਸ਼ ਆਪਦਾ ਠੋਕੇ ਤੇ ਬੇ ਜਿਹੜੀ ਵੀਕਨੈਸ ਵਗੈਰਾ ਸੀ ਤੁਹਾਡੀ ਜੀ ਉਹ ਕਾਫੀ 50% ਤੱਕ ਮੇਰੀ ਇੰਪਰੂਵ ਹੋਈ ਹੈ ਨੀ ਇਹ ਚੀਜ਼ ਨੂੰ ਵੀਕਨੈਸ ਨੂੰ ਵੀ ਤੁਹਾਡੇ ਫਰਕ ਪਿਆ ਉਹ ਵੀ ਸਹੀ ਹੈ ਤੁਹਾਡੀ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਅੱਜ ਜਿਹੜੇ ਤੁਹਾਨੂੰ ਸੁਣਦੇ ਆ ਜਾਂ ਜਿਹਨੇ ਤੁਹਾਨੂੰ ਸੁਣਨਗੇ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਤੁਸੀਂ ਮੇਰੇ ਤੇ ਹੀ ਪੀ ਲਾ ਜੀ ਇੱਕ ਦਿਨ ਤੁਸੀਂ ਵਿਸ਼ਵਾਸ ਕਰਕੇ ਜਰੂਰ ਪੀਓ ਆਪਾਂ ਵੈਸੇ ਵੀ ਪਰਿਵਾਰਕ ਲਾਈਫ ਦੇ ਵਿੱਚ ਬਿਮਾਰੀਆਂ ਨਾਲ ਫੇਸ ਕਰਦੇ ਪਏ ਆਂ ਅੱਜਕੱਲ ਦੇ ਦੌਰ ਵਿੱਚ ਜਿਵੇਂ ਹੈਗਾਗਾ ਕਿਸੇ ਨੂੰ ਕੋਈ ਪ੍ਰੋਬਲਮ ਆ ਐਲੋਪੈਥੀ ਵਿੱਚ ਆਪਾਂ ਕਿੰਨੇ ਕੁਛ ਆਪਾਂ ਔਰ ਕਿਸੇ ਨੂੰ ਨਿੰਦੇ ਨਿਗਰੀ ਦੇ ਵਿੱਚ ਤੇ ਪਰ ਉੱਥੇ ਵੀ ਆਪਾਂ ਪੈਸੇ ਲਾਉਣੇ ਆਗੇ ਆਪਾਂ ਇੱਕ ਇਹ ਮਸ਼ਵਾਸ਼ ਮੰਨ ਕੇ ਚਲਦੇ ਆ ਵੀ ਆਪਾਂ ਇਹ ਦਵਾਈ ਨਹੀਂ ਗੀ ਇੱਕ ਆਪਾਂ ਜੂਸ ਹੀ ਪੀ ਰਹੇ ਆਂ ਵੀ ਇੱਕ ਫਰੂਟ ਤੌਰ ਤੇ ਇੱਕ 150 ਤੇ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਜਰੂਰ ਲਓ ਤੁਸੀਂ ਆਪਾਂ ਟਰਾਈ ਕਰੋ ਠੀਕ